ਕੰਗਨਾ ਰਣੌਤ ਨੂੰ ਥੱਪੜ ਵੀ ਪੈ ਗਿਆ। ਥੱਪੜ ਪੈਣ ਤੋਂ ਬਾਅਦ ਵਿਵਾਦ ਵੀ ਖੜਾ ਹੋ ਗਿਆ ਹੈ। ਮਾਮਲਾ ਇੰਨਾ ਜ਼ਿਆਦਾ ਐਸਕੇਲੇਟ ਹੋ ਗਿਆ ਕਿ ਉਸ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਜੇਲ੍ਹ ਅੰਦਰ ਬੰਦ ਕਰ ਦਿੱਤਾ ਗਿਆ। ਹਾਲਾਂਕਿ ਇਹ ਸਾਰੇ ਮਾਮਲੇ ਅਜੇ ਤੱਕ ਜਿਉਂ ਦਾ ਤਿਉਂ ਬਰਕਰਾਰ ਨੇ, ਪਰ ਆਖਿਰਕਾਰ ਇਹ ਸਭ ਕੁਝ ਹੋਇਆ ਕਿਉਂ, ਕਿਸ ਤਰ੍ਹਾਂ ਹੋਇਆ? ਕਿਉਂਕਿ ਜੇ ਆਪਾਂ ਸੀਸੀਟੀਵੀ ਵੀ ਦੇਖੀਏ ਤਾਂ ਸੀਸੀਟੀਵੀ ਤੋਂ ਵੀ ਐਗਜ਼ੈਕਟ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਆਖਿਰਕਾਰ ਹੋਇਆ, ਨਹੀਂ ਹੋਇਆ, ਕਿਸ ਤਰ੍ਹਾਂ ਹੋਇਆ, ਕਿਉਂ ਹੋਇਆ। ਬਹੁਤ ਸਾਰੇ ਨੈਰੇਟਿਵਸ ਉੱਭਰ ਕੇ ਸਾਹਮਣੇ ਆ ਰਿਹਾ ਹੈ ਕਿ ਕੰਗਨਾ ਰਣੌਤ ਨੇ ਕੁਝ ਕਹਿ ਦਿੱਤਾ ਜਾਂ ਫਿਰ ਇਸ ਕੁੜੀ ਨੂੰ, ਕੁਲਵਿੰਦਰ ਕੌਰ ਨੂੰ ਗੁੱਸਾ ਆ ਗਿਆ ਤੇ ਇਸਨੇ ਉਹਨੂੰ ਥੱਪੜ ਮਾਰ ਦਿੱਤਾ। ਬਹੁਤ ਸਾਰੇ ਨੈਰੇਟਿਵਸ ਨੇ, ਪਰ ਇਹਨਾਂ ਦੇ ਵਿੱਚ ਅਸਲ ਕੀ ਹੈ? ਕਿ ਕੰਗਨਾ ਰਣੌਤ ਨੇ ਕੁਝ ਕਿਹਾ ਸੀਗਾ? ਕਿ ਇਹਨਾਂ ਦੋਵਾਂ ਦੇ ਇੰਟਰੈਕਸ਼ਨ ਤੋਂ ਬਾਅਦ ਕੋਈ ਵਿਵਾਦ ਖੜਾ ਹੋਇਆ ਸੀ? ਕਿਉਂਕਿ ਗੱਲਾਂ ਬਹੁਤ ਨੇ। ਕੰਗਨਾ ਰਣੌਤ ਇਹ ਪਹਿਲੀ ਵਾਰ ਨਹੀਂ ਹੈ ਕਿ ਕਿਤੇ ਇਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਆਏ ਹੋਣ। ਇਸ ਤੋਂ ਪਹਿਲਾਂ ਵੀ ਬਹੁਤ ਵਾਰ ਇਸ ਥਾਂ ਤੋਂ ਲੰਘੇ ਹੋ ਸਕਦੇ ਨੇ ਔਰ ਇਸ ਹਵਾਈ ਅੱਡੇ ਦੇ ਉੱਤੇ ਇਸੇ ਸਿਕਿਉਰਿਟੀ ਗਾਰਡ ਤੋਂ ਚੈਕਿੰਗ ਵੀ ਕਰਵਾਈ ਹੋ ਸਕਦੀ ਹੈ ਜਾਂ ਫਿਰ ਬਹੁਤ ਵਾਰ ਇੰਟਰੈਕਸ਼ਨ ਹੋਈ ਹੋਵੇ, ਇਦਾਂ ਵੀ ਹੋ ਸਕਦਾ ਆ। ਬੜੇ ਪੋਸਿਬਿਲਿਟੀਜ਼ ਹੈਗੀਆਂ ਨੇ, ਬਹੁਤ ਸਾਰੀਆਂ ਪ੍ਰੋਬੇਬਿਲਿਟੀਜ਼ ਹੈਗੀਆਂ ਨੇ, ਜਿਸ ਵਾਸਤੇ ਇਦਾਂ ਤਾਂ ਨਹੀਂ ਕਿਹਾ ਜਾ ਸਕਦਾ ਕਿ ਕੋਈ ਅਚਾਨਕ ਇੰਟਰੈਕਸ਼ਨ ਹੋਇਆ ਤੇ ਕੰਗਨਾ ਰਣੌਤ ਜੇ ਉੱਥੇ ਨਾ ਹੁੰਦੇ ਉਸ ਦਿਨ ਜਾਂ ਕਦੀ ਵੀ ਨਾ ਉੱਥੇ ਜਾਂਦੇ ਤਾਂ ਇਸ ਤਰ੍ਹਾਂ ਇਹ ਟਲ ਜਾਂਦਾ। ਪਹਿਲਾਂ ਵੀ ਕੰਗਨਾ ਰਣੌਤ ਉੱਥੋਂ ਆਏ ਹੋਏ ਨੇ, ਉੱਥੋਂ ਹੀ ਆ ਕੇ ਉਸੇ ਹਵਾਈ ਅੱਡੇ ਤੋਂ ਤੇ ਅੱਗੇ ਰਵਾਨਾ ਹੁੰਦੇ ਸੀ ਕੰਗਨਾ ਰਣੌਤ, ਤੇ ਕੋਈ ਪਹਿਲੀ ਵਾਰ ਨਹੀਂ ਸੀ। ਖੈਰ, ਹੁਣ ਵਾਪਸ ਮੁੱਦੇ ਤੇ ਆਉਂਦੇ ਆ ਕਿ ਆਖਿਰਕਾਰ ਹੋਇਆ ਕੀ ਹੈ, ਉੱਥੋਂ ਉੱਦਾਂ ਦੇ ਹਾਲਾਤ ਕਿਸ ਤਰ੍ਹਾਂ ਪੈਦਾ ਹੋ ਗਏ, ਕਿਸ ਤਰ੍ਹਾਂ ਉਹ ਹਾਲਾਤ ਅਚਾਨਕ ਇੰਨੇ ਐਗਰੈਸਿਵ ਹੋ ਗਏ। ਇਸ ਬਾਰੇ ਫਿਲਹਾਲ ਜਿੱਥੇ ਸਵਾਲ ਉੱਠ ਰਹੇ ਸੀ, ਉੱਥੇ ਇੱਕ ਜਵਾਬ ਆਉਂਦਾ ਨਜ਼ਰ ਆ ਰਿਹਾ ਔਰ ਆਖਿਰਕਾਰ ਕੁਲਵਿੰਦਰ ਕੌਰ ਦੇ ਵੱਲੋਂ ਬਿਆਨ ਦਿੱਤਾ ਗਿਆ। ਕਿਸ ਤਰ੍ਹਾਂ ਦਿੱਤਾ ਗਿਆ? ਉਸ ਦਾ ਭਰਾ ਸ਼ੇਰ ਸਿੰਘ ਮਾਹੀਵਾਲ ਉਹਨਾਂ ਨੂੰ ਮਿਲਣ ਜਾਂਦਾ। ਕਥਿਤ ਤੌਰ ਦੇ ਉੱਤੇ ਭਰਾ ਦੇ ਵੱਲੋਂ ਇੱਕ ਵੀਡੀਓ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਭੈਣ ਨੂੰ ਮਿਲ ਕੇ ਆਏ ਨੇ ਔਰ ਉਹਨਾਂ ਨੇ ਪੁੱਛਿਆ ਕਿ ਆਖਿਰਕਾਰ ਉੱਥੇ ਹੋਇਆ ਕੀ ਸੀ। ਹੁਣ ਕੋਈ ਵੀ ਜੇ ਇਹਦੇ ਉੱਤੇ ਬਿਆਨ ਦੇ ਰਿਹਾ, ਭਾਵੇਂ ਉਹ ਬੁੱਧੀਜੀਵੀ ਹੋਵੇ, ਭਾਵੇਂ ਉਹ ਸਿਆਸਤਦਾਨ ਹੋਵੇ, ਹਰ ਕੋਈ ਇੱਕ ਕਿਆਸ ਰਾਏ ਰੱਖਦਾ ਆ ਕਿ ਹੋ ਸਕਦਾ ਹੈ ਕਿ ਇੰਟਰੈਕਸ਼ਨ ਦੇ ਦੌਰਾਨ ਕੋਈ ਵਿਵਾਦ ਖੜਾ ਹੋਇਆ ਹੋਵੇ, ਹੋ ਸਕਦਾ ਕਿ ਇੰਟਰੈਕਸ਼ਨ ਦੇ ਦੌਰਾਨ ਕਿਸੇ ਨੇ ਕਿਸੇ ਨੂੰ ਕੁਝ ਵੱਧ ਘੱਟ ਬੋਲ ਦਿੱਤਾ ਗਿਆ ਹੋਵੇ। ਹੁਣ ਇੱਥੇ ਇਹ ਵਿਚਾਰ ਚੱਲਦਾ ਹੈ ਕਿ ਜੇ ਰਿਐਕਸ਼ਨ ਆਇਆ ਆ, ਜੇ ਉਹਦੇ ਵੱਲੋਂ ਥੱਪੜ ਮਾਰਿਆ ਗਿਆ ਤਾਂ ਉਸ ਦਾ ਕੋਈ ਐਕਸ਼ਨ ਵੀ ਹੋਏਗਾ, ਜਿਹਦਾ ਕੋਈ ਪ੍ਰਤੀਕਰਮ, ਜਿਹਦਾ ਕੋਈ ਰਿਐਕਸ਼ਨ ਸਾਹਮਣੇ ਆਇਆ। ਹੁਣ ਬਿਨਾਂ ਕਿਸੇ ਐਕਸ਼ਨ ਦੇ ਕੋਈ ਰਿਐਕਸ਼ਨ ਤਾਂ ਨਹੀਂ ਦਿੱਤਾ ਜਾ ਸਕਦਾ ਔਰ ਇਹੋ ਜਿਹਾ ਹਮਲਾ ਹਮੇਸ਼ਾ ਇੱਕ ਰਿਐਕਸ਼ਨ ਹੁੰਦਾ ਆ, ਔਰ ਜੇ ਰਿਐਕਸ਼ਨ ਦਿੱਤਾ ਗਿਆ ਤਾਂ ਜ਼ਾਹਿਰ ਤੌਰ ਦੇ ਉੱਤੇ ਐਕਸ਼ਨ ਹੋਇਆ। ਔਰ ਐਕਸ਼ਨ ਕਿਹਦੇ ਵੱਲੋਂ ਕੀਤਾ ਗਿਆ? ਕਿ ਕੰਗਨਾ ਰਣੌਤ ਨੇ ਕੁਝ ਪੁੱਠਾ ਬੋਲਿਆ? ਹੁਣ ਜੇ ਕੰਗਨਾ ਰਣੌਤ ਨੂੰ ਥੱਪੜ ਵੱਜਿਆ ਤਾਂ ਇੱਥੇ ਬਹੁਤ ਸਾਰੇ ਕਿਆਸ ਰਾਏ ਬਣਦੇ ਨੇ ਕਿ ਕੰਗਨਾ ਰਣੌਤ ਨੇ ਕੁਝ ਕਿਹਾ ਹੋ ਸਕਦਾ, ਪਰ ਕੀ ਕਿਹਾ, ਕਿਉਂ ਕਿਹਾ, ਸ਼ੁਰੂਆਤ ਕਿਹਨੇ ਕੀਤੀ, ਪਹਿਲ ਕਦਮੀ ਕਿਹਦੀ ਸੀ, ਕੀ ਇਹ ਇੱਕ ਰਿਐਕਸ਼ਨ ਸੀ ਜਾਂ ਫਿਰ ਇੱਕ ਐਕਸ਼ਨ ਸੀ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਔਰ ਕੁਲਵਿੰਦਰ ਕੌਰ ਨੇ ਆਖਿਰਕਾਰ ਇਸ ਤਰ੍ਹਾਂ ਕਿਉਂ ਕੀਤਾ, ਇਸ ਦੇ ਬਾਰੇ ਕੁਲਵਿੰਦਰ ਕੌਰ ਨੇ ਆਪ ਜਾਣਕਾਰੀ ਦਿੱਤੀ ਹੈ ਉਹਨਾਂ ਦੇ ਭਰਾ ਦੀ ਜ਼ੁਬਾਨੀ ਕਿ ਆਖਿਰਕਾਰ ਕੀ ਉਹਨਾਂ ਨੇ ਸੁਣਿਆ ਔਰ ਕੀ ਉਹਨਾਂ ਨੇ ਬਿਆਨ ਪਬਲਿਕਲੀ ਜਾਰੀ ਕੀਤਾ। ਆਓ ਸੁਣਦੇ ਹਾਂ ਸ਼ੇਰ ਸਿੰਘ ਮਾਹੀਵਾਲ ਦੇ ਮੂੰਹੋਂ।
ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ, ਕੰਗਨਾ ਰਣੌਤ ਜੀ ਦੇ ਜਿਹੜਾ ਥੱਪੜ ਵੱਜਾ ਵਾ, ਉਹ ਸਾਰੀ ਜਿਹੜੀ ਗੱਲਬਾਤ ਆ, ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ, ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੀ ਸਾਰੀ ਘਟਨਾ ਵਾਪਰੀ ਕਿੱਦਾਂ। ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਨਾ ਰਣੌਤ ਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ, ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਜਦੋਂ 2020 ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਨਾ ਰਣੌਤ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵਾ 100-100 ਰੁਪਈਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਵਾ। ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ, ਹਰਿਆਣੇ ਦੀਆਂ ਵੀ ਸੀਗੀਆਂ, ਯੂਪੀ ਦੀਆਂ ਵੀ ਸੀਗੀਆਂ, ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ। ਔਰ ਇਹ ਜਿਹੜਾ ਵਾ ਘਟਨਾ ਵਾ, ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਨਾ ਰਣੌਤ ਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ। ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਵਹਿ ਕੇ ਜਿਹੜਾ ਵਾ ਕੰਗਨਾ ਰਣੌਤ ਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ੍ਹ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁੰਜਾਇਸ਼ ਸਾਡੇ ਕੋਲ ਨਹੀਂ ਹੈਗੀ।
Subscribe to One India channel and never miss an update.